ਮੇਰਾ ਨਾਮ ਸਰ ਸ਼ਿੰਦਰਪਾਲ ਕੌਰ ਸਰਾਂ, ਬਾਲਿਆਂ ਵਾਲੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਠਿੰਡਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਅੱਜ ਸਰ ਅਸੀਂ ਸਿਰਫ ਤੇ ਸਿਰਫ ਸਿਵਲ ਸਰਜਨ ਸਾਹਿਬ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਣ ਲਈ ਆਏ ਹਾਂ ਕਿ ਸਾਨੂੰ ਪੰਜਾਬ ਸਰਕਾਰ ਨਾਲ ਤੇ ਹੈਲਥ ਮਹਿਕਮੇ ਨਾਲ ਮੀਟਿੰਗ ਹੈ ਜਿਹੜੀ ਕੋਈ ਨਾ ਕੋਈ ਜਲਦੀ ਤੋਂ ਜਲਦੀ ਅਰੇਂਜ ਕਰਾਈ ਕਰਵਾਈ ਜਾਵੇ।
ਅਹ ਕੀ ਕਾਰਨ ਹੈਗਾ ਜੀ?
ਕਾਰਨ ਇਹਦੇ ਵਿੱਚ ਹੈਗਾ ਸਰ, ਸਾਡੀਆਂ ਦੋ ਹਜ਼ਾਰ ਸੱਤ ਤੋਂ ਜਿਹੜਾ ਮਿਸ਼ਨ ਚੱਲਿਆ ਹੋਇਆ ਸੀ ਐਨਐਚਐਮ ਦਾ, ਆਸ਼ਾ ਭੈਣਾਂ ਹਜ਼ਾਰ ਦੀ ਆਬਾਦੀ ਤੇ ਕੰਮ ਕਰਦੀਆਂ ਸੀ, ਉਹਨਾਂ ਨੂੰ ਅਚਨਚੇਤ ਮਤਲਬ ਬਿਨਾਂ ਹੀ ਕੁਛ ਦੱਸੇ ਪੁੱਛੇ ਇੱਕਦਮ ਜਿਵੇਂ ਮੱਖਣੀ ਚੋਂ ਬਾਲ ਕੱਢ ਕੇ ਸਿੱਟਿਆ ਜਾਂਦਾ ਹੁੰਦਾ, ਇਸ ਤਰ੍ਹਾਂ ਸਾਡੀਆਂ ਭੈਣਾਂ ਨੂੰ ਰਿਲੀਵਿੰਗ ਲੈਟਰ ਜਿਹੜੇ ਦੇ ਦਿੱਤੇ ਗਏ। ਉਹਨਾਂ ਲਈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਲਈ ਕੁਛ ਨਾ ਕੁਛ ਹੱਲ ਕਰ ਸਕਣ।
ਕਿੰਨੀਆਂ ਕੁ ਆਸ਼ਾ ਵਰਕਰਾਂ ਇਹ ਕੱਢੀਆਂ ਗਈਆਂ ਨੇ?
ਇਹ ਪੰਜਾਬ ਤੋਂ ਗਿਣਤੀ ਸਰ ਸਾਢੇ ਅੱਠ ਸੌ ਦੀ ਹੈ, ਆਪਣੇ ਜ਼ਿਲ੍ਹੇ ਤੋਂ ਬਠਿੰਡੇ ਜ਼ਿਲ੍ਹੇ ਤੋਂ ਉਨੱਤੀ ਵਰਕਰ ਜਿਹੜੀਆਂ ਚਲੀਆਂ ਗਈਆਂ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਵਾਅਦੇ ਵੀ ਕੀਤੇ ਜਾਂਦੇ ਸੀ, ਮੁਲਾਜ਼ਮਾਂ ਨੇ ਉਹਨਾਂ ਦਾ ਕਾਫੀ ਸਾਥ ਵੀ ਦਿੱਤਾ, ਕਿਵੇਂ ਦੇਖਦੇ ਹੋ?
ਥੋੜ੍ਹੀ ਵਰਕੀ।
ਸਰ ਬਿਲਕੁਲ ਵੀ ਜਿਹੜਾ ਅਸੀਂ ਆਮ ਆਦਮੀ ਪਾਰਟੀ ਸਮਝ ਕੇ ਅਸੀਂ ਬਹੁਤ ਹੀ ਜ਼ੋਰ ਸ਼ੋਰ ਨਾਲ ਉਹਨਾਂ ਦੀਆਂ ਉਮੀਦਾਂ ਤੋਂ ਵੱਧ ਉਹਨਾਂ ਨੂੰ ਜਿਤਾ ਕੇ ਅਸੀਂ ਭੇਜਿਆ, ਪਰ ਅਸੀਂ ਅੱਜ ਉਸ ਟਾਈਮ ਨੂੰ ਪਛਤਾ ਰਹੇ ਹਾਂ ਕਿ ਇਸ ਤੋਂ ਅੱਛੀਆਂ ਪੰਜਾਬ ਦੀਆਂ ਪਹਿਲੀਆਂ ਸਰਕਾਰਾਂ ਸੀ ਜੋ ਸਾਡੇ ਲਈ ਕੁਛ ਨਾ ਕੁਛ ਕਰਦੀਆਂ ਸੀ। ਸਾਰੀ ਪਬਲਿਕ, ਸਾਰੇ ਮਜ਼ਦੂਰ ਕੀ, ਸਾਰੀਆਂ ਜਥੇਬੰਦੀਆਂ ਹੀ ਅੱਜ ਇਸ ਸਰਕਾਰ ਤੋਂ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ।
ਅਗਲੀ ਰਣਨੀਤੀ ਕੀ ਤਿਆਰ ਕੀਤੀ ਹੈ?
ਅਗਲੀ ਰਣਨੀਤੀ ਸਰ ਸਾਡੀ ਜਲੰਧਰ ਜਿਮਨੀ ਚੋਣ ਆ ਰਹੀ ਹੈ ਦਸ ਤਰੀਕ ਨੂੰ, ਉਸ ਤੋਂ ਪਹਿਲਾਂ ਅਸੀਂ ਪੰਜ ਜੁਲਾਈ ਨੂੰ ਪੂਰੀਆਂ ਮਤਲਬ ਜਲੰਧਰ ਦੀਆਂ ਸੜਕਾਂ ਜਾਮ ਕਰਨ ਜਾ ਰਹੇ ਹਾਂ।
ਅੱਜ ਬਠਿੰਡੇ ਹੀ ਇਹ ਦਿੱਤਾ ਮੰਗ ਪੱਤਰ ਕਿ ਬਾਕੀ?
ਹਾਂਜੀ, ਆਲ ਪੰਜਾਬ ਦੇ ਵਿੱਚ ਬਹੁਤ ਵੱਡੇ ਰੋਸ ਪ੍ਰਦਰਸ਼ਨ ਕਰਕੇ ਕਈ ਜ਼ਿਲ੍ਹਿਆਂ ਤੇ ਮੰਗ ਪੱਤਰ ਦਿੱਤੇ ਜਾ ਰਹੇ ਹੈ, ਪਰ ਬਹੁਤ ਜ਼ਿਆਦਾ ਗਰਮੀ ਹੋਣ ਦੇ ਨਾਤੇ ਮੈਂ ਬਠਿੰਡੇ ਜ਼ਿਲ੍ਹੇ ਤੇ ਆਉਣ ਲਈ ਸਿਰਫ ਮੰਗ ਪੱਤਰ ਸਿਵਲ ਸਰਜਨ ਤੇ ਡੀਸੀ ਸਾਹਿਬ ਨੂੰ ਬਹੁਤ ਘੱਟ ਗਿਣਤੀ ਦੇ ਵਿੱਚ ਵਰਕਰਾਂ ਨੂੰ ਲੈ ਕੇ ਹਾਜ਼ਰ ਹੋਈ ਹਾਂ।
ਕਰੋਨਾ ਸਮੇਂ ਜਦੋਂ ਕੋਈ ਅੱਗੇ ਆਉਣ ਲਈ ਤਿਆਰ ਨਹੀਂ ਸੀ ਤੇ ਉਦੋਂ ਤਾਂ ਕਰੋਨਾ ਯੋਧੇ ਕਿਹਾ ਜਾਂਦਾ ਸੀਗਾ ਜੀ, ਤੇ ਹੁਣ ਕਿਉਂ ਕੱਢਿਆ ਜਾ ਰਿਹਾ ਹੈ?
ਬਿਲਕੁਲ ਉਹੀ ਸਰ, ਸਾਨੂੰ ਬਹੁਤ ਅਫਸੋਸ ਹੈ ਇਸ ਗੱਲ ਦਾ ਕਿ ਕਰੋਨਾ ਵਰਗੀ ਮਹਾਮਾਰੀ ਦੇ ਨਾਲ ਅਸੀਂ ਲੜ ਕੇ ਲੋਕਾਂ ਨੂੰ ਸੇਫ ਕੀਤਾ। ਜਿੱਥੇ ਘਰ ਦੇ ਆਪਣੇ ਵੀ ਮੁਰਦੇ ਨੂੰ ਜਲਾਉਣ ਲਈ ਨਹੀਂ ਸੀ ਅੱਗੇ ਆਉਂਦੇ, ਉੱਥੇ ਅਸੀਂ ਪਹੁੰਚ ਕੇ ਡੈੱਡ ਬੋਡੀ ਦੇ ਨਾਲ ਸੰਸਕਾਰ ਕਰਵਾਉਣ ਲਈ ਜਾਂਦੇ ਸੀ। ਪਰ ਅੱਜ ਅਸੀਂ ਬਹੁਤ ਦੁੱਖ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਸਰਕਾਰ ਬਿਲਕੁਲ ਵੀ ਸਾਡੇ ਲਈ ਉਲਟ ਫੇਰ ਕਰ ਰਹੀ ਹੈ, ਸਾਰਾ ਕੁਛ ਹੀ ਸਾਡੇ ਲਈ ਉਲਟਾ ਹੋ ਰਿਹਾ।
ਜਿਮਨੀ
ਪੱਚੀ ਸੌ ਦਾ ਜਿਹੜਾ ਡਬਲ ਕਰਨ ਦਾ ਸੀਗਾ, ਉਹਨੂੰ ਡਬਲ ਤਾਂ ਕੀ ਕਰਨਾ ਸੀ, ਬਿਲਕੁਲ ਹੀ ਸਾਨੂੰ ਇਗਨੋਰ ਕੀਤਾ ਜਾ ਰਿਹਾ ਸਰ।
ਜਿਮਨੀ ਚੋਣਾਂ ਸਿਰ ਤੇ ਆ ਰਹੀਆਂ, ਉਸ ਇਲਾਕਿਆਂ 'ਚ ਜਾ ਕੇ ਵਿਰੋਧ ਕਰ ਸਕਦੇ ਹੋ?
ਬਿਲਕੁਲ ਸਰ, ਬਿਲਕੁਲ। ਅਸੀਂ ਉਸ ਜਗ੍ਹਾ ਤੇ ਜਾ ਕੇ ਜਿੱਥੇ ਜਿੱਥੇ ਜਿਮਨੀ ਚੋਣਾਂ ਆਉਣਗੀਆਂ, ਜੋ ਜੋ ਵੀ ਅੱਗੇ ਚੋਣਾਂ ਆ ਰਹੀਆਂ ਨੇ, ਅਗਰ ਸਰਕਾਰ ਸਾਡੀ ਸੁਣਵਾਈ ਇੱਕ ਦੋ ਦਿਨਾਂ ਦੇ ਵਿੱਚ ਮੀਟਿੰਗ ਦਾ ਸਾਨੂੰ ਸਮਾਂ ਨਹੀਂ ਦਿੰਦੀ, ਅਗਰ ਸਾਡੇ ਮੀਟਿੰਗ ਦੇ ਵਿੱਚੋਂ ਹੱਲ ਨਹੀਂ ਨਿਕਲਦੇ, ਤਾਂ ਅਸੀਂ ਸੜਕਾਂ ਜਾਮ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਹੈਲਥ ਮਹਿਕਮੇ ਦੇ ਜਿਹੜੇ ਕੰਮ ਹੈ ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਕਰਾਂਗੇ, ਕਿਉਂਕਿ ਅਸੀਂ ਸਿਰਫ ਸਾਰੇ ਕੰਮ ਸਾਰੇ ਕੰਮ ਬੰਦ ਕਰ ਦੇਵਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵਿੰਦਰ ਕੌਰ ਹੈ ਜੀ, ਮੈਂ ਰਾਮਾ ਮੰਡੀ ਤੋਂ ਆਸ਼ਾ ਵਰਕਰ ਹਾਂ, ਤਲਵੰਡੀ ਬਲਾਕ ਤੋਂ ਪ੍ਰਧਾਨ ਹਾਂ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮੰਗ ਪੱਤਰ?
ਮੈਡਮ ਜੀ, ਸਰ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਰਕਾਰ ਦੀ ਨੀਤੀਆਂ ਤੋਂ ਅਸੀਂ ਦੁਖੀ ਹੋਏ ਪਏ ਹਾਂ। ਇੱਕ ਸਮੇਂ ਸਾਨੂੰ ਆਸ਼ਾ ਨੂੰ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਸੀ ਤੇ ਸਰਕਾਰ ਨੂੰ ਹੁਣ ਸੋਚ ਲੈਣਾ ਚਾਹੀਦਾ ਵੀ ਜੇ ਅਸੀਂ ਆਪਦੀ ਰੀੜ੍ਹ ਦੀ ਹੱਡੀ ਤੋੜਦੇ ਹਾਂ ਤਾਂ ਕੀ ਨਤੀਜੇ ਹੋਣਗੇ। ਨਤੀਜੇ ਸਰਕਾਰ ਦੇ ਸਾਹਮਣੇ ਆਉਣਗੇ।
ਕਿਉਂਕਿ ਅਸੀਂ ਦੁਖੀ ਹੋਏ ਪਏ ਹਾਂ, ਬਹੁਤ ਜ਼ਿਆਦਾ ਆ। ਸਾਡੀਆਂ ਕੁੜੀਆਂ ਨੂੰ ਲਾਰੇ ਲਾਏ ਜਾਂਦੇ ਵੀ ਆਹ ਦੇ ਦਾਂਗੇ, ਆਹ ਦੇ ਦਾਂਗੇ। ਆਸ਼ਾ ਦੀ ਏਐਨਐਮ ਦੀ ਰੱਖੀ ਹੈ ਭਰਤੀ, ਉਹਦਾ ਕੋਈ ਦੱਸਦੇ ਨਹੀਂ ਕੁੜੀਆਂ ਨੂੰ, ਕੁਛ ਨਹੀਂ ਹੋ ਰਿਹਾ ਅਤੇ ਬਿਲਕੁਲ ਬੇਆਸਰੇ ਹੋ ਕੇ ਸਾਡੀਆਂ ਕੁੜੀਆਂ ਕੱਢਤੀਆਂ, ਰੋਂਦੀਆਂ ਗਈਆਂ ਕੁੜੀਆਂ, ਅਤੇ ਸਾਥੋਂ ਇਹ ਬਰਦਾਸ਼ਤ ਕਰਨਾ ਸਾਡੇ ਵੱਸ ਤੋਂ ਬਾਹਰ ਹੈ ਜੀ।
ਰਣਨੀਤੀ ਕੀ ਤਿਆਰ ਕੀਤੀ ਜਾਂਦੀ?
ਰਣਨੀਤੀ ਇਹੀ ਹੈ ਜੋ ਸਾਡੇ ਮੈਡਮ ਸਾਹਿਬ ਦੱਸਤਾ, ਸਾਡੇ ਜਿਹੜੀ ਸਾਡੀ ਲੀਡ ਅੱਗੇ ਸਾਨੂੰ ਦੱਸੂਗੀ, ਅਸੀਂ ਉਵੇਂ ਕਰਾਂਗੇ। ਜੇ ਸਾਨੂੰ ਵੱਡਾ ਸੰਘਰਸ਼ ਕਰਨਾ ਪੈ ਗਿਆ, ਅਸੀਂ ਜ਼ਰੂਰ ਕਰਾਂਗੇ।
ਜਦੋਂ ਲੋੜ ਹੁੰਦੀ ਆ ਉਦੋਂ ਬੜੇ ਵਾਅਦੇ ਕੀਤੇ ਜਾਂਦੇ ਤੇ ਮੁੜ ਕੇ।
ਹਾਂਜੀ, ਉਦੋਂ ਸਾਡੇ ਨਾਲ ਵਾਅਦੇ ਕੀਤੇ ਜਾਂਦੇ ਆ, ਸਾਨੂੰ ਮਰਿਆਇਆ ਜਾਂਦਾ, ਸਾਨੂੰ ਸਾਰੀਆਂ ਕੁੜੀਆਂ ਨੂੰ ਅੱਡੋ ਅੱਡੀ ਲੋਕ 'ਚ ਛੱਡੇ ਜਾਂਦੇ ਆ। ਦਫ਼ਤਰ ਵਾਲੇ ਸਾਡੇ ਨਾਲ ਮਹਿਕਮਾ ਵੀ ਮਿਲ ਜਾਂਦਾ ਸਾਨੂੰ, ਉਹ ਸਾਰੇ ਉਸ ਰੋਟ ਲੀਡ ਕਰਦੇ ਆ ਵੀ ਹਾਂਜੀ ਤੁਹਾਡਾ ਇਹ ਹੋਊਗਾ, ਇਹ ਹੋਊਗਾ, ਐਵੇਂ ਹੋਊਗਾ ਕਰਕੇ ਤੋਂ ਸਾਤੋਂ ਕੰਮ ਲੈ ਕੇ ਫਿਰ ਸਾਨੂੰ ਮੈਡਮ ਦੇ ਕਹਿਣ ਵਾਂਗੂ ਜਿਵੇਂ ਮੱਖਣੀ 'ਚੋਂ ਵਾਲ ਕੱਢੀ ਦੇ ਐਵੇਂ ਕੱਢ ਦਿੰਦੇ। ਹਰ ਵਾਰੀ ਐਂ ਹੋ ਰਿਹਾ। ਦੋ ਹਜ਼ਾਰ ਸੱਤ ਤੋਂ ਸਾਡੀ ਭਰਤੀ ਹੈ, ਉਦੋਂ ਤੋਂ ਹੀ ਆਸ਼ਾ ਦਾ ਸ਼ੋਸ਼ਣ ਹੋ ਰਿਹਾ ਅਤੇ ਹੋ ਹੀ ਰਿਹਾ। ਅਸੀਂ ਅੱਗੇ ਤੋਂ ਜਿਹੜੀਆਂ ਕੁੜੀਆਂ ਨੂੰ ਸਾਨੂੰ ਅਸੀਂ ਹੋਇਆ, ਸਾਨੂੰ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਉਸ ਗੱਲ ਦਾ, ਕਿਉਂਕਿ ਬਹੁਤ ਗਰੀਬ ਘਰਾਂ ਦੀਆਂ ਕੁੜੀਆਂ ਉਹ ਅਤੇ ਸਾਰੀਆਂ, ਜੇ ਤੁਸੀਂ ਸੋਚ ਲਓ ਵੀ ਜਿਹੜੀਆਂ ਪੱਚੀ ਸੌ 'ਤੇ ਕੰਮ ਕਰ ਰਹੀਆਂ, ਉਹ ਗਰੀਬ ਹੀ ਹੈ ਜੀ। ਧੰਨਵਾਦ।